ਕਦੀ ਕੋਈ ਪਿਆਰਾ।
ਤੁਸੀਂ ਡੇਲੀ ਦੇਗ ਛਕਦੇ?
ਨਹੀਂ ਪਾਤਸ਼ਾਹ, ਮੈਂ ਦੇ ਦੇਗ ਛਕਦਾ ਇੰਨੀ ਨਹੀਂ ਆ, ਸਿਰਫ ਦੋ ਘੁੱਟਾਂ।
ਅੱਛਾ ਜੀ।
ਹਾਂਜੀ।
ਸਿਰਫ ਦੋ ਘੁੱਟ ਦੇਗ ਛਕਣੀ।
ਮਹਾਰਾਜ ਦੀ ਕਿਰਪਾ ਉਨੀ ਬਹੁਤ ਹੋ ਜਾਂਦੀ ਜੀ।
ਠੀਕ ਹੈ ਜੀ।
ਸਿਰਫ ਦੋ ਘੁੱਟਾਂ, ਉਹ ਵੀ ਮੈਂ ਪ੍ਰਸ਼ਾਦ ਤੌਰ 'ਤੇ ਛਕਦਾ ਵਾਂ।
ਹਾਂਜੀ।
ਛਕਦਾ ਦੋ ਘੁੱਟਾਂ ਹੀ ਆ।
ਸ਼ਰਦਾਈ ਜ਼ਿਆਦਾ ਛਕਦੇ ਆ?
ਨਹੀਂ, ਸ਼ਰਦਾਈ ਨਹੀਂ ਮੈਂ ਛਕਦਾ।
ਸ਼ਰਦਾਈ ਛਕਦੇ ਨਹੀਂ?
ਨਹੀਂ ਛਕਦਾ ਜੀ।
ਅੱਛਾ, ਬਸ ਸੇਵਾ ਹੀ ਸੇਵਾ ਹੀ ਆ।
ਹਾਂਜੀ, ਸ਼ਰਦਾਈ ਨਹੀਂ ਮੈਂ ਛਕਦਾ।
ਉਹਦਾ ਕਾਰਨ?
ਉੱਦਾਂ ਹੀ ਪਾਤਸ਼ਾਹ ਸ਼ਰਦਾਈ ਛਕੀ ਨਹੀਂ ਕਦੀ।
ਮਨ ਮਨ ਦੀ ਆ ਬਸ ਗੇਮ।
ਮਨ ਦੀ ਬਸ, ਦੇਗ ਛਕ ਲਈ ਦੀ ਘੁੱਟ।
ਠੀਕ ਆ।
ਸ਼ਰਦਾਈ ਛਕੀ ਨਹੀਂ ਪਾਤਸ਼ਾਹ।
ਅਤੇ ਜਿਹੜੀਆਂ ਰਸਦਾਂ ਵਸਦਾਂ, ਜਿਵੇਂ ਹੁਣ ਆਪਾਂ ਚਾਹੇ ਦੇਗ ਲਾਈਏ, ਚਾਹੇ ਆਪਾਂ ਸ਼ਰਦਾਈ ਲਾਈਏ, ਅਤੇ ਉਹਦੀਆਂ ਰਸਦਾਂ ਜਿਹੜੀਆਂ, ਉਹਦੇ ਤਾਂ ਰਸਦਾਂ ਡੇਲੀ ਪੈਂਦੀਆਂ ਹੋਣੀਆਂ, ਉਹਦਾ ਖਰਚਾ ਪਾਣੀ ਕਿੱਥੋਂ ਆਉਂਦਾ ਫਿਰ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਪਾਤਸ਼ਾਹ ਬਾਬਾ ਜੀ ਵੱਡੇ ਕਰਦੇ ਆ, ਬਾਬਾ ਜੋਗਾ ਸਿੰਘ ਜੀ ਮਿਸ਼ਨ ਸ਼ਹੀਦਾਂ ਤਰਨਾ ਦਲ ਦੇ।
ਬਾਬਾ ਜੋਗਾ ਸਿੰਘ ਜੀ ਵਾਲੇ।
ਤਿੰਨ ਕਿਲੋ ਰਸਤ ਲੱਗਦੀ ਦਿਹਾੜੀ ਦੀ।
ਇੱਕ ਦਿਹਾੜੀ ਦੀ?
ਤਿੰਨ ਕਿਲੋ ਰਸਤ ਲੱਗਦੀ ਹੈ ਜੀ, ਇੱਕ ਬੋਰੀ ਖੰਡ ਦੀ ਲੱਗਦੀ ਹੈ ਜੀ। ਅਤੇ ਪਰ ਰਸਤ ਚਲੋ ਹੁਣ ਬਾਬਾ ਜੀ ਹੋਣੀ ਜਿੰਨੀ ਦਿੰਦੇ ਚੜ੍ਹਦੀ ਕਲਾ ਵਾ।
ਹਾਂਜੀ।